ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਗ੍ਰੇਡਿੰਗ ਸ਼ੁਰੂ ਕਰੀ ਆ ਆਪਾਂ ਆਪਣੇ ਜਿਹੜਾ ਘਰ ਦਾ ਨਵਾਂ ਬੀ ਐਲ ਆਰ, ਉਹਦੀ ਸ਼ੁਰੂ ਕਰੀ ਆ ਗ੍ਰੇਡਿੰਗ, ਜਿਹਦੇ ਵਿੱਚੋਂ ਆਪਾਂ ਸੀਡ ਰੱਖਣਾ ਵਾ। ਤੇ ਪੂਰਾ ਵਧੀਆ ਰੰਗ ਰੂਪ ਪੂਰਾ ਸੋਹਣਾ ਵਾ, ਠੀਕ ਆ, ਵਧੀਆ ਵਾ। ਐਂ ਦੇਖ ਲਓ, ਇੰਨਾ ਠੰਡਾ ਆਲੂ ਪਿਆ ਵੀਰੇ ਕਿ ਜਿਵੇਂ ਨਾ ਕੋਲਡ ਸਟੋਰ ਦੇ ਵਿੱਚੋਂ ਆਲੂ ਆਇਆ ਹੁੰਦਾ, ਇੰਨਾ ਜ਼ਿਆਦਾ ਠੰਡਾ ਆਲੂ ਆ। ਦੇਖ ਲਓ ਕਿ ਬਸ ਇਹ ਇਹੀ ਗੱਲ ਹੁੰਦੀ ਆ ਕਿ ਜਿਹੜਾ ਠੰਡ ਦਾ ਪੱਟ ਕੇ ਆਲੂ ਅੰਦਰ ਰੱਖਿਆ ਨਾ, ਇਹਦੇ ਵਰਗੀ ਰੀਸ ਨਹੀਂ ਹੈਗੀ, ਇੰਨਾ ਵਧੀਆ ਹੋ ਜਾਂਦਾ। थोड़ा जा बंद करके मशीन बेल्ट बदली कर दो। वो जो नीचे पड़ा है बेल्ट, वो उठा के जहां पे लगा दो, इसको खोल के नीचे कर दो। उधर से डालना बंद करो, ਇਹ ਖਾਲੀ ਹੋਊਗਾ ਫੇਰ ਬਦਲੀ ਕਰੀ। ਜਾਨੂ ਆ ਬੁੜੀਆਂ ਨੂੰ ਕਹ ਥੱਲਿਓਂ ਆਲੂ ਚੱਕ ਦੇਣਗੀਆਂ। ਹਾਂਜੀ ਵੀਰੇ, ਚੱਲਦਾ ਅੱਜ ਪਖਰਾਜ ਦਾ ਕੰਮ। ਆਹੋ ਉਹੀ ਆ, ਉਹੀ ਕਹਿਣਾ ਨਾ ਕਿ ਉਹਨਾਂ ਨੂੰ ਧਿਆਨ ਮਾੜਾ ਆਪ ਹੀ ਰੱਖ ਲਿਆ ਕਰੋ। ਸੰਤੋਸ਼ ਦਾ ਫੋਨ ਤਾਂ ਨਹੀਂ ਆਇਆ? ਬਸ ਆਪਣਾ ਇੱਥੇ ਕੱਲ੍ਹ ਨੂੰ ਨਿਬੜ ਜਾਣਾ। ਇਹ ਦਸ ਕਿੱਲੇ ਦਾ ਘੇਰਾ ਸੀਗਾ ਆਪਣਾ ਇੱਥੇ, ਕੱਲ੍ਹ ਨੂੰ ਨਿਬੜ ਜੂ ਸਾਰਾ ਤਕਰੀਬਨ। ਕੱਲ੍ਹ ਲੱਗੇ ਸੀਗੇ, ਤਿੰਨ ਦਿਨਾਂ ਚ ਨਿਬੜ ਜਾਣੇ ਆ ਦਸ ਕਿੱਲੇ ਆਪਣੇ। ਹਾਂਜੀ ਵੀਰੇ, ਵੀਰੇ ਦੇਖੋ ਇੱਕ ਨਾ ਜਿਵੇਂ ਉਹ ਵੀਰ ਟਰੈਕਟਰ ਦੇ ਥੱਲੇ ਆਇਆ ਹੈ ਨਾ, ਕਿ ਬਹੁਤ ਮਾੜਾ ਹੋਇਆ ਨਾ ਜੋ ਵੀ ਹੋਇਆ ਉਹਦੇ ਲਈ, ਕਿ ਜੋ ਬਹੁਤ ਚਲੋ ਮਾਪਿਆਂ ਦਾ ਚਾਹੇ ਜਿੰਨੇ ਆਪਾਂ ਕਹਿ ਦੇਣਾ ਇਕਲੌਤਾ ਮੁੰਡਾ ਸੀ ਜਾਂ ਕੁਛ ਵੀ। ਵੀਰੇ ਦੇਖੋ ਮਾਪਿਆਂ ਨੂੰ ਤਾਂ ਚਾਹੇ ਇੱਕ ਹੋਵੇ ਚਾਹੇ ਦੋ ਹੋਵੇ, ਦੋ ਉਨੇ ਪਿਆਰੇ ਹੁੰਦੇ ਆ ਹੈ ਨਾ। ਕਿ ਪਰ ਵੀਰੇ ਇਹ ਗੱਲਾਂ ਨਾ ਠੀਕ ਆ ਯਾਰ ਵੀ ਜਿਹੜੀ ਇਹ ਮਸ਼ੀਨਰੀ ਬਣੀ ਆ, ਇਹ ਯਾਰ ਸਟੰਟ ਕਰਨ ਨੂੰ ਨਹੀਂ ਬਣੀ ਹੋਈ ਹੈ ਨਾ।
ਕਿ ਇਹ ਬਣੀ ਆ ਖੇਤਾਂ ਲਈ। ਐਂ ਤਾਂ ਸਟੰਟ ਕਰਨ ਨੂੰ ਤਾਂ ਕੁਛ ਵੀ ਨਹੀਂ ਬਣਿਆ ਇੱਕ ਮਸ਼ੀਨਰੀ ਨਾਲ। ਦੇਖੋ, ਇੱਕ ਹੁੰਦਾ ਬੰਦੇ ਦਾ ਜ਼ੋਰ ਲੱਗਣਾ, ਕਿ ਜਿਵੇਂ ਆਪਾਂ ਆਪਦੇ ਸਰੀਰ ਦਾ ਜ਼ੋਰ ਲਾ ਕੇ ਦਿਖਾਈਏ, ਆਪਦੇ ਸਰੀਰ ਦੇ ਨਾਲ ਕੁਛ ਵੀ ਕਰੀਏ, ਹੈ ਨਾ, ਉਹ ਹੁੰਦਾ ਵੀ ਹਾਂ ਯਾਰ ਬੰਦੇ ਨੇ ਆਪਦੇ ਸਰੀਰ ਦੇ ਵੀ ਉਹਦੇ 'ਚ ਅੰਨੀ ਜਾਨ ਆ ਬੰਦੇ 'ਚ, ਹੈ ਨਾ। ਕਿ ਜਿਵੇਂ ਆਪਣੇ ਵੀਰ ਕਬੱਡੀ ਖੇਡਦੇ ਆ ਜਾਂ ਕੁਸ਼ਤੀਆਂ ਕਰਦੇ ਆ ਜਾਂ ਰੱਸਾ ਕੱਸੀ ਖਿੱਚਦੇ ਆ ਜਾਂ ਭੱਜਦੇ ਆ, ਕੋਈ ਵੀ ਆਪਦੇ ਸਰੀਰ ਦੀ ਫਿਜ਼ੀਕਲ ਐਕਟੀਵਿਟੀ ਕਰਨੀ, ਉਹਨੂੰ ਆਪਾਂ ਕਹਿ ਸਕਦੇ ਹਾਂ, ਹੈ ਨਾ। ਜਿਵੇਂ ਆਪਾਂ ਆਪਣੇ ਸਰੀਰ ਦਾ ਜ਼ੋਰ ਲਾਉਂਦੇ ਹਾਂ, ਹੈ ਨਾ, ਉਹ ਉਹ ਚੀਜ਼ ਹੁੰਦੀ ਆ ਵੀ ਹਾਂ ਵੀ ਜ਼ੋਰ ਜ਼ੋਰ ਲਾ ਤਾ ਆਪਾਂ ਆਪਣੇ। ਮਸ਼ੀਨਰੀ ਦਾ ਯਾਰ ਕਾਹਦਾ ਜ਼ੋਰ, ਦੱਸੋ ਮੈਨੂੰ, ਮਸ਼ੀਨਰੀ ਦਾ ਕੋਈ ਜ਼ੋਰ ਹੁੰਦਾ? ਮਸ਼ੀਨਰੀ ਦਾ ਤਾਂ ਇਉਂ ਜਿਉਂ ਜਿਉਂ ਇੰਜਣ ਵੱਡਾ ਕਰੀ ਜਾਵਾਂਗੇ ਤਿਉਂ ਤਿਉਂ ਉਹਨੇ ਜ਼ੋਰ ਵਧਾਈ ਜਾਣਾ, ਹੈ ਨਾ। ਕਿ ਇਹ ਚੀਜ਼ਾਂ ਦੇ ਵੀਰੇ ਆਪਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਯਾਰ ਵੀ ਆਪਾਂ ਕਿਹੋ ਜਿਹੀਆਂ ਪਾਸੇ ਨੂੰ ਤੁਰਦੇ ਹਾਂ, ਹੈ ਨਾ। ਜਿਹੜੀ ਚੀਜ਼ ਖੱਤਿਆਂ ਦੇ ਵਿੱਚ ਕੰਮ ਕਰਨ ਵਾਲੀ ਆ, ਵੀ ਖੇਤਾਂ ਦੇ ਵਿੱਚ ਜਿਨ੍ਹਾਂ ਤੋਂ ਆਪਾਂ ਕੰਮ ਲੈਣਾ, ਉਹਨਾਂ ਨਾਲ ਆਪਾਂ ਆਹੀ ਚੀਜ਼ਾਂ ਕਰਦੇ ਹਾਂ। ਅਤੇ ਮੈਂ ਇਹੋ ਜਿਹੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰੇ ਆਹ ਸਟੰਟ ਜੇ ਕਰਨੇ ਬੰਦ ਕਰ ਦਿਓ। ਇੱਕ ਸਟੰਟ ਵੀ ਕਰਨੇ ਬੰਦ ਕਰੋ ਯਾਰ। ਇੱਕ ਨਾ ਠੀਕ ਆ, ਮੈਂ ਉਹਦੇ ਚੀਜ਼ਾਂ ਦੇ ਖਿਲਾਫ ਨਹੀਂ, ਜਿਹੜੀ ਆਪਾਂ ਚੀ ਟਰੈਕਟਰਾਂ ਨੂੰ ਵੀਰੇ ਮੋਡੀਫਿਕੇਸ਼ਨ ਕਰਦੇ ਆ ਨਾ, ਉਹ ਵੀ ਸਹਿੰਦੀ ਸਹਿੰਦੀ ਕਰਿਆ ਕਰੋ, ਠੀਕ ਨਹੀਂ? ਕਿਉਂਕਿ ਵੀਰੇ ਤੁਸੀਂ ਤਾਂ ਕਰਦੇ ਹੋ, ਠੀਕ ਆ, ਵਧੀਆ ਕਰਦੇ ਹੋ ਮੋਡੀਫਿਕੇਸ਼ਨ, ਮੈਂ ਨਹੀਂ ਕਹਿੰਦਾ ਕਿ ਮਾੜੀ ਲੱਗਦੀ ਆ, ਟਰੈਕਟਰ ਤੁਹਾਡੇ ਬਹੁਤ ਜੱਚਦੇ ਆ, ਬਹੁਤ ਸੋਹਣੇ ਲੱਗ, ਪਰ ਨਾ ਵੀਰੇ ਤੁਹਾਨੂੰ ਦੇਖ ਕੇ ਬਹੁਤ ਜਵਾਕ ਤੁਹਾਨੂੰ ਦੇਖਦੇ ਆ ਸਾਰਿਆਂ ਨੂੰ, ਛੋਟੇ ਛੋਟੀ ਉਮਰਾਂ ਦੇ ਜਵਾਕ ਦੇਖਦੇ ਆ। ਮੇਰਾ ਬੇਟਾ ਵਾ, ਉਹ ਵੀ ਇਹੀ ਚੀਜ਼ਾਂ ਦੇਖਦਾ, ਟਰੈਕਟਰਾਂ ਦਾ ਸ਼ੌਂਕ ਆ ਆਪਣੇ ਖੇਤੀ ਕਰਨ ਵਾਲੇ ਜ ਜਵਾਕਾਂ ਨੂੰ ਸਾਰਿਆਂ, ਜਿਨ੍ਹਾਂ ਦੇ ਘਰ ਦੇ ਖੇਤੀ ਕਰਦੇ, ਉਹਨਾਂ ਨੂੰ ਟਰੈਕਟਰਾਂ ਦਾ ਹੀ ਸ਼ੌਂਕ ਹੋਣਾ, ਹੋਰ ਕਾਹਦਾ ਸ਼ੌਂਕ ਹੋਣਾ ਨਾ। ਉਹ ਉਹੋ ਜਿਹੀਆਂ ਚੀਜ਼ਾਂ ਹੀ ਦੇਖਦੇ ਆ, ਫਿਰ ਉਹੋ ਜਿਹੀਆਂ ਚੀਜ਼ਾਂ ਹੀ ਉਹ ਉਹਨਾਂ ਦੇ ਬਾਰੇ ਸੋਚਦੇ ਆ, ਫਿਰ ਗਾਹਾਂ ਕਰਨ ਦੀ ਜਿੱਦ ਕਰਨਗੇ, ਹੈ ਨਾ। ਠੀਕ ਆ, ਜੋ ਜੋ ਚੀਜ਼ਾਂ ਆਪਾਂ ਨੂੰ ਜ਼ਰੂਰਤ ਆ, ਡੈਕ ਲਵਾ ਲਿਆ, ਜੋ ਕਰ ਲਿਆ, ਪਰ ਯਾਰ ਇੰਨੇ ਠੀਕ ਆ, ਉਹਨਾਂ ਨੂੰ ਸਹਿੰਦਾ ਸਹਿੰਦਾ ਕਰੋ ਕਿ ਜਿਹੜਾ ਵੀ ਕਿਸੇ ਦੇ ਘਰੇ ਲੜਾਈ ਵੀ ਉਹ ਜਵਾਕ ਰੁੱਸਣ ਨਾ ਜਾਂ ਕੁਛ ਵੀ ਹੋਵੇ ਨਾ, ਹੈ ਨਾ। ਅਤੇ ਵੀਰੇ ਯਾਰ ਆਪਾਂ ਨੂੰ ਸੱਚੀ ਗੱਲ ਆ ਕਿ ਇਸ ਚੀਜ਼ਾਂ ਨਹੀਂ ਧਿਆਨ ਦੇਣਾ ਚਾਹੀਦਾ। ਦੇਖ ਲਓ, ਵਿਚਾਰਾ ਛੱਡ ਕੇ ਚਲੇ ਗਿਆ ਦੁਨੀਆ ਨੂੰ, ਬਹੁਤ ਉਹਦੀ ਫੈਨ ਫੋਲੋਇੰਗ ਬਹੁਤ ਸੀਗੀ ਬੰਦੇ ਦੀ, YouTube 'ਤੇ ਬਹੁਤ ਉਹਦੇ ਬਲੌਗ ਚੱਲਦੇ ਸੀਗੇ ਅਤੇ ਵਧੀਆ, ਚਲੋ ਠੀਕ ਸੀਗਾ ਜੋ ਵੀ ਸੀਗਾ। ਪਰ ਯਾਰ ਉਸ ਇੱਕ ਰੋਡ 'ਤੇ ਨਹੀਂ ਸੀ ਜੌਂਡੀਅਰ ਨੇ ਟਾਇਰ ਚੱਕ ਚੱਕ ਕੇ ਮਾਰੇ, ਮੁੰਡਾ ਮਗਰਾੜ ਤੋਂ ਬੈਠਾ ਬਰੋ ਮੂਹਰੇ ਡਿੱਗ ਪਿਆ ਸੀ, ਉਦੋਂ ਬਚਿਆ, ਉਹ ਵੀ ਇਹੀ ਮੁੰਡੇ ਦਾ ਟਰੈਕਟਰ ਸੀਗਾ, ਉਹ ਵੀ ਇਹੀ ਚਲਾਉਂਦਾ ਸੀ ਅਤੇ ਜੌਂਡੀਅਰ ਵੀ ਸੀ ਇਹਦੇ ਕੋਲੇ। ਇਹ ਹਰ ਗੱਲਾਂ ਤਾਂ ਇਹਦੇ ਗਲਤ ਹੀ ਚੱਲਦਾ ਸੀ, ਜਿਵੇਂ ਰੋਜ਼ ਹੀ ਟਰੈਕਟਰਾਂ ਦੇ ਟੋਚਨ, ਤਿੰਨ ਤਿੰਨ ਟਰੈਕਟਰ ਪਾਉਣੇ, ਚਾਰ ਚਾਰ ਟਰੈਕਟਰ ਪਾਉਣੇ, ਹੈ ਨਾ, ਫਿਰ ਥਾਰ ਦੇ ਨਾਲ ਵੀ ਟੋਚਨ ਆਹ ਚੱਕਣਾ ਟਰੈਕਟਰ ਦੇ ਸਟੰਟ, ਇਹ ਤਾਂ ਵੱਖਰੀ ਵੱਧ ਹੀ ਗੱਲਾਂ ਸੀ। ਉਹ ਜਿਹੜਾ ਇੱਕ ਵੀਰ ਅੱਗੇ ਮਰਿਆ ਥੋੜ੍ਹੇ ਟਾਈਮ ਪਹਿਲਾਂ ਟਰੈਕਟਰ 'ਤੇ ਪੰਜ ਸੌ ਪਝੱਤਰ ਦੇ ਸਟੰਟ ਕਰਦਾ, ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਵੀਰੇ ਯਾਰ ਬੰਦ ਕਰ ਦਿਓ ਵੀ ਇਹ ਟਰੈਕਟਰਾਂ ਨੂੰ ਸਟੰਟਬਾਜ਼ੀ ਵਾਲਾ ਕੰਮ ਨਾ ਬਣਾਓ ਅਤੇ ਇਹਨਾਂ ਨੂੰ ਬੰਦ ਕਰ ਦਿਓ।
ਅਤੇ ਪਰ ਪਤਾ ਨਹੀਂ ਯਾਰ ਵੀਰ ਕਿਉਂ ਨਹੀਂ ਸਮਝਦੇ ਆਪਣੇ ਯਾਰ। ਇੰਨੀ ਵੀਰੇ ਆਪਣੀ ਜਾਨ ਬਹੁਤ ਕੀਮਤੀ ਆ, ਤੁਹਾਡੇ ਘਰਦਿਆਂ ਨੂੰ ਵੀ ਬਹੁਤ ਲੋੜ ਆ, ਅਤੇ ਇਹ ਪੰਗੇ ਲੈਣੇ ਬੰਦ ਕਰ ਦਿਓ। ਮਾੜੀ ਜਿਹੀ ਅਣਗਹਿਲੀ, ਤੁਸੀਂ ਹੁਣ ਦੇਖ ਲਓ ਕੱਲ੍ਹ ਉਹਦੇ ਛਤਰੀ ਦੇ ਨਟ ਟੁੱਟ ਗਏ, ਵੀ ਜਿਹੜੇ ਮਗਰਾੜ ਦੇ ਨਟ ਟੁੱਟ ਗਏ ਜੂ ਵਾਲੇ, ਅਤੇ ਉਹ ਮਗਰਾੜ ਉੱਥੇ ਹੀ ਥੱਲੇ ਘੁੰਮ ਗਏ ਅਤੇ ਟਰੈਕਟਰ ਉੱਤੋਂ ਪਲਟ ਗਿਆ, ਠੀਕ ਨਹੀਂ? ਅਤੇ ਸਿਰਫ ਇੱਕ ਮਾੜੀ ਜਿਹੀ ਅਣਗਹਿਲੀ ਕਰਕੇ ਇਹ ਕੁਛ ਹੋ ਗਿਆ ਨਾ ਕਿ ਆਪਾਂ ਨਾ ਹੀ ਚੱਕੋ ਯਾਰ ਟਰੈਕਟਰ ਨੂੰ, ਸਿੱਧੇ ਜਿਵੇਂ ਮਰਜ਼ੀ ਚਲਾਈ ਚੱਲੋ, ਠੀਕ ਨਹੀਂ? ਅਤੇ ਪਤਾ ਨਹੀਂ ਕੀ ਗੱਲ ਆ ਯਾਰ ਵੀ ਆਪਾਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਜਿਹੜੀਆਂ ਯਾਰ ਟਰੈਕਟਰਾਂ ਦੀਆਂ ਇੰਨੀਆਂ ਮੋਡੀਫਿਕੇਸ਼ਨਾਂ ਕਰਨ ਲੱਗੇ ਹੋਏ ਆ ਆਪਾਂ, ਵੀ ਕਦੇ ਉਹਨਾਂ ਨੂੰ ਆ ਯਾਰ ਵੀ ਮੈਂ ਨਹੀਂ ਦੇਖਿਆ ਵੀ ਸਾਡੇ ਕੋਲੇ, ਅਸੀਂ ਚਲੋ ਜਿੰਨੀ ਕੁ ਵੀ ਖੇਤੀ ਕਰਦੇ ਹਾਂ, ਸਾਤੋਂ ਤਾਂ ਯਾਰ ਸਾਲਾ ਟਰੈਕਟਰ ਭੱਜਦਾ ਨਹੀਂ ਖੱਤੇ ਦੇ ਵਿੱਚ, ਵੀ ਜਿੰਨੇ ਉਹ ਕਹਿੰਦੇ ਆ ਮੋਡੀਫਿਕੇਸ਼ਨ ਕਰਕੇ ਦਿੰਦੇ ਆ, ਹਲ ਲਾ ਲਾ ਕੇ ਭਜਾ ਭਜਾ ਕੇ ਚਲਾ ਕੇ ਦਿਖਾਉਂਦੇ ਆ। ਅਤੇ ਇਹ ਚੀਜ਼ਾਂ ਨੂੰ ਨਾ ਧਿਆਨ ਦੇਣਾ ਚਾਹੀਦਾ ਆਪਾਂ ਨੂੰ ਕਿ ਇਹਨਾਂ ਦੇ ਪੂਰਾ ਵੀ ਨਾ ਹੋਵੇ, ਇਹੋ ਜਿਹੀਆਂ ਚੀਜ਼ਾਂ 'ਤੇ ਰੋਕਣਾ ਚਾਹੀਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਿਵੇਂ ਉਹ ਮੋਡੀਫਿਕੇਸ਼ਨ ਕਰਕੇ ਹਲ ਲਾ ਕੇ ਟਰੈਕਟਰ ਭਜਾ ਭਜਾ ਦਿਖਾਉਂਦੇ ਹੁੰਦੇ ਆ, ਵੀ ਉਹ ਉਹੋ ਜਿਹੇ ਟਰੈਕਟਰ ਚੱਲਦੇ ਕਿਹੜੇ ਖੇਤਾਂ 'ਚ, ਮੈਂ ਨਹੀਂ ਦੇਖੇ ਯਾਰ। ਸਾਡੇ ਪਿੰਡ ਦੇ ਆਹ ਦੇ ਕਿੰਨੀ ਖੇਤੀ ਕਰਦੇ ਆ, ਸਾਡੇ ਆਲੇ ਦੁਆਲੇ ਦੇ ਕਿਸੇ ਪਿੰਡਾਂ ਦੇ ਵਿੱਚ ਨੇੜੇ ਤੇੜੇ ਮੈਂ ਨਹੀਂ ਦੇਖਿਆ ਕਿ ਉਵੇਂ ਭੱਜਦਾ ਟਰੈਕਟਰ ਜਿਵੇਂ ਉਹ ਭਜਾ ਕੇ ਦਿਖਾਉਂਦੇ ਆ ਵੀ ਟਰੈਕਟਰ ਐਡਾ ਭੱਜਦਾ, ਜਾਂ ਕਦੇ ਉਹਨੂੰ ਆਹ ਕਰਤਾ ਚੱਕ ਕੇ ਟਾਇਰ, ਸਾਲਾ ਚੱਕ ਕੇ ਟਾਇਰ ਹਲਾਂ ਨੂੰ ਕਦੋਂ ਟਰੈ ਟਰੈਕਟਰ ਟਾਇਰ ਚੱਕ ਕੇ ਚੱਲਦਾ ਹਲਾਂ ਨੂੰ, ਜਾਂ ਤਵੀਆਂ ਨੂੰ ਕਦੋਂ ਚੱਕ ਕੇ ਚੱਲਦਾ? ਉਹ ਕਹਿੰਦੇ ਆ ਵੀ ਲੈ ਵੀ ਹੁਣ ਤੁਹਾਡਾ ਟਰੈਕਟਰ ਜ਼ੋਰ ਬਹੁਤ ਲਾਉਣ ਲੱਗ ਗਿਆ। ਮੈਂ ਕਹਿੰਦਾ ਲਿਆ ਲਿਆ ਕੇ ਦਿਖਾਓ ਉਰੇ ਟਰੈਕਟਰ ਸਾਡੇ ਕੋਲੇ, ਛੱਡੋ ਜਿਹੜਾ ਟਰੈਕਟਰ ਤੁਹਾਡਾ ਜ਼ੋਰ ਲਾਉਣ ਲੱਗ ਗਿਆ ਨਾ, ਛੱਡੋ ਉਹਨੂੰ, ਲਗਾਤਾਰ ਚਲਾਉਣਾ, ਫੇਰ ਦੱਸਿਓ ਉਹਦਾ ਰਿਜ਼ਲਟ ਕੀ ਹੈ, ਠੀਕ ਨਹੀਂ? ਜਦੋਂ ਇੱਕ ਸੀਜ਼ਨ ਦੇ ਵਿੱਚ ਹੀ ਦੋ ਦੋ ਸਰਵਿਸਾਂ ਹੁੰਦੀਆਂ ਨਾ, ਫੇਰ ਪਤਾ ਲੱਗਦਾ ਟਰੈਕਟਰਾਂ ਦੇ ਵੀ ਹਾਂ ਮੋਡੀਫਿਕੇਸ਼ਨ ਹੋਣ ਤੋਂ ਬਾਅਦ ਕਿੰਨੇ ਕੁ ਉਹ ਵਧੀਆ ਚੱਲਦੇ ਆ, ਠੀਕ ਨਹੀਂ? ਵੀ ਮੋਡੀਫਿਕੇਸ਼ਨ ਹੋਣ ਤੋਂ ਬਾਅਦ ਫੇਰ ਪਤਾ ਲੱਗਦਾ ਵੀ ਕਿੰਨੇ ਕੁ ਵਧੀਆ ਚੱਲਦੇ ਆ। ਠੀਕ ਆ, ਜੋ ਠੀਕ ਆ ਵੀ ਮਾੜਾ ਮੋਟਾ ਆਪਾਂ ਤੇਲ ਵਧਾਤਾ, ਚਲੋ ਮਾੜੀ ਮੋਟੀ ਮੋਡੀਫਿਕੇਸ਼ਨ ਜੋ ਜਾਇਜ਼ ਆ ਸਹਿੰਦੀ ਸਹਿੰਦੀ ਕਰ ਲਈ, ਠੀਕ ਆ, ਅਤੇ ਉਹ ਚੀਜ਼ਾਂ ਦਾ ਕੋਈ ਦਿੱਕਤ ਨਹੀਂ। ਅਤੇ ਪਰ ਆਪਣੀ ਧਿਆਨ ਦੇਣ ਦੀ ਜ਼ਰੂਰਤ ਆ ਬਹੁਤ ਕਿ ਆਪਾਂ ਐਵੇਂ ਪੰਗੇ ਲੈਂਦੇ ਹਾਂ, ਜਾਨ ਗਵਾ ਕੇ ਬਹਿ ਜਾਂਦੇ ਹਾਂ ਮਾੜੀਆਂ ਜਿਹੀਆਂ ਗੱਲਾਂ ਕਰਕੇ। ਉਸ ਚੀਜ਼ਾਂ ਨੂੰ ਧਿਆਨ ਦੇਵੋ ਵੀਰੇ, ਬੰਦ ਕਰ ਦਿਓ ਸਟੰਟਬਾਜ਼ੀਆਂ ਕਰਨੀਆਂ। ਨੈੱਟ 'ਤੇ ਤਾਂ ਊਈਂ ਨਾ ਕਰਿਆ ਕਰੋ ਯਾਰ, ਵੀ YouTube 'ਤੇ ਵੀਡੀਓ ਨਾ ਪਾਇਆ ਕਰੋ ਸਟੰਟ ਕਰਦੇ ਦੀ, ਹੋਰ ਵਾਹੁੰਦੇ ਦੀ ਪਾ ਲਓ, ਖੱਤਿਆਂ 'ਚ ਕੰਮ ਕਰਦੇ ਦੀ ਪਾ ਲਓ, ਠੀਕ ਨਹੀਂ? ਇਹ ਚੀਜ਼ਾਂ ਕਰ ਲਿਆ ਕਰੋ। ਦੋ ਤਿੰਨ ਕਿੱਲੇ ਮੁੱਲ ਲੈ ਮਾਮਲੇ 'ਤੇ ਲੈ ਕੇ ਉੱਥੇ ਪੰਗੇ ਵਾਹੀ ਕਰੀ ਚੱਲਿਆ ਕਰੋ, ਕਦੀ ਹਲਾਂ ਨਾਲ ਵਾਹ ਲਏ, ਕਦੀ ਪਲਾਓ ਫੇਰ ਲਿਆ, ਕਦੀ ਉਹਨੂੰ ਲੇਜ਼ਰ ਲਾ ਲਿਆ, ਇਹੋ ਜਿਹਾ ਕੁਛ ਕਰੀ ਚੱਲਿਆ ਕਰੋ। ਉੱਥੇ ਜਿਸ ਤੁਹਾਡਾ ਕੰਟੈਂਟ ਮਿਲ ਜਾਣਾ ਉੱਥੇ ਚਲਾ ਲਿਆ ਕਰੋ। ਪਰ ਟਰੈਕਟਰ ਦੇ ਟਾਇਰ ਚੱਕ ਚੱਕ ਕੇ ਹੋਰ ਪੁੱਠੇ ਕੰਮ ਕਰ ਕਰਕੇ ਉਹਨਾਂ ਨੂੰ ਬੰਦ ਕਰ ਦਿਓ, ਕਿਉਂਕਿ ਤੁਹਾਨੂੰ ਦੇਖਣ ਵਾਲੇ ਬਹੁਤ ਆ, ਤੁਹਾਡੀ ਫੈਨ ਫੋਲੋਇੰਗ ਬਹੁਤ ਆ, ਤੁਹਾਨੂੰ ਦੇਖ ਕੇ ਨਿੱਕੇ ਨਿੱਕੇ ਜਵਾਕ ਵੀ ਇਹੋ ਜਿਹੇ ਪੰਗੇ ਕਰਦੇ ਆ। ਠੀਕ ਆ ਵੀ ਆਪਾਂ ਕਹਿੰਦੇ ਹਾਂ ਵੀ ਸਾਡੇ ਮੂਹਰੇ ਨਹੀਂ ਚੱਕਣਗੇ ਜਵਾਕ, ਹੈ ਨਾ, ਜਦੋਂ ਕਿਤੇ ਇਕੱਲੇ ਜਾਣਗੇ ਟਰੈਕਟਰ ਟਰੂਟਰ ਲੈ ਕੇ ਤਾਂ ਜ਼ਰੂਰ ਪੰਗੇ ਲੈਣਗੇ ਇਹੋ ਜਿਹੇ।
ਤਾਂ ਇਸ ਚੀਜ਼ਾਂ ਨਹੀਂ ਵੀਰੇ ਗੌਰ ਦੇ ਕਰੀਦਾ ਕਰੋ ਅਤੇ ਐਵੇਂ ਪੁੱਠੇ ਪਾਸੇ ਨੂੰ ਨਾ ਦਿਮਾਗ ਚਲਾਓ, ਸਹੀ ਸਹੀ ਪਾਸੇ ਨੂੰ ਦਿਮਾਗ ਰੱਖੋ ਕਿ ਜਿਹੜੀ ਚੀਜ਼ ਕਰਨੀ ਚਾਹੀਦੀ ਆ ਉਹ ਚੀਜ਼ ਕਰੋ ਵੀਰੇ, ਠੀਕ ਨੀ। ਅਤੇ ਬਹੁਤ ਧਿਆਨ ਦੇਣ ਵਾਲੀਆਂ ਗੱਲਾਂ ਵੀਰੇ ਇਹ। ਬਹੁਤ ਦੁੱਖ ਲੱਗਿਆ ਜਦੋਂ ਰਾਤ ਮੈਂ ਖਬਰ ਦੇਖੀ ਨਾ ਉਹਦੀ ਮੁੰਡੇ ਦੀ। ਚਲੋ ਠੀਕ ਆ, ਬਹੁਤ ਸੋਹਣੀ ਕਮਾਈ ਕਰਦਾ ਹੋਊ ਉਹ YouTube ਤੋਂ, ਹੈ ਨਾ, ਅਤੇ ਪਰ ਉਹਦੇ ਬਲੋਗ ਹੀ ਤਾਂ ਚੱਲਦੇ ਸੀ ਜੇ ਉਹ ਇਹ ਕੁਛ ਕਰਦਾ ਸੀ ਵੀ ਸਟੰਟ ਕਰਦਾ ਸੀ ਹਰ ਰੋਜ਼, ਕਦੀ ਟਾਇਰ ਪਾਤੇ ਏਡੇ ਏਡੇ ਮੋਟੇ, ਕਦੀ ਕੁਛ ਕਰ ਲਿਆ, ਕਦੀ ਉਹਦਾ ਬਲੋਗ ਹੀ ਤਾਂ ਚੱਲਦਾ ਸੀ। ਸਾਡੇ ਵਰਗਿਆਂ ਦੇ ਬਲੋਗ ਤਾਂ, ਸਾਡੇ ਵਰਗਿਆਂ ਦੀ, ਮੇਰੇ ਵਰਗੇ ਦੀ ਵੀਡੀਓ ਤਾਂ ਹੀ ਨਹੀਂ ਨਾ ਚੱਲਦੀ, ਕਿਉਂਕਿ ਸਾਦਗੀ ਆ ਇਹ 'ਚ, ਕਿਉਂਕਿ ਕਿਸੇ ਜਵਾਕਾਂ ਨੂੰ ਇਹਦਾ ਮਜ਼ਾ ਨਹੀਂ ਆਉਂਦਾ ਜਿੰਨਾ, ਕਿਉਂਕਿ ਜਿਹਨੇ ਸਿੱਖਣਾ ਵਾ ਉਹੀ ਵੀਰ ਵੀਡੀਓ ਦੇਖਦਾ ਹੋਊਗਾ ਜਾਂ ਸਿੱਖਣਾ ਜਾਂ ਮੇਰੀ ਚੀਜ਼ ਦੇਖਦਾ। ਜਿਵੇਂ ਮੈਂ ਆ, ਮੈਂ ਵੀ ਬਹੁਤ ਵੀਰਾਂ ਦੀਆਂ ਵੀਡੀਓ ਖੇਤੀ ਜਿਹੜੇ ਕਰਦੇ ਆ, ਆਮ ਬਲੋਗ ਜਿਵੇਂ ਸੈਂਪਲ ਵੀਡੀਓ ਪਾਉਂਦੇ ਆ ਨਾ, ਜਿਵੇਂ ਖੇਤੀ ਕਰਦਿਆਂ ਦੀ, ਕਾਫੀ ਵੀਰ ਆ ਜਿਨ੍ਹਾਂ ਦੀਆਂ ਮੈਂ ਵੀਡੀਓ ਦੇਖਦਾ, ਵਧੀਆ ਲੱਗਦੀਆਂ ਨੇ, ਹੈ ਨਾ, ਕਿ ਸੋਹਣੀਆਂ ਲੱਗਦੀਆਂ ਉਹਨਾਂ ਦੀਆਂ ਵੀਡੀਓ ਦੇਖਣੀਆਂ, ਸਾਦੀਆਂ ਖੇਤੀਆਂ, ਨੋਰਮਲ ਗੱਲਾਂ, ਹੈ ਨਾ। ਆਹ ਸਟੰਟਬਾਜ਼ੀ ਵਾਲੀ ਮੈਂ ਅੱਜ ਤੱਕ ਕਿਸੇ ਵੀ ਵੀਰ ਦੀ ਵੀਡੀਓ ਨਹੀਂ ਦੇਖੀ ਅੱਜ ਤੱਕ, ਵੀ ਕੋਈ ਸਟੰਟ ਕਰਦਾ ਹੋਵੇ ਮੈਂ ਉਹਦੀ ਵੀਡੀਓ ਦੇਖੀ ਹੋਵੇ, ਨਾ, ਕਦੇ ਵੀ ਨਹੀਂ ਵੀਡੀਓ ਦੇਖੀ ਕਿਸੇ ਵੀ ਜਵਾਬ ਮੁੰਡੇ ਦੀ। ਮੈਂ ਤਾਂ ਕਿਸੇ ਮੋਡੀਫਿਕੇਸ਼ਨ ਵਾਲਾ ਜਿਹੜਾ ਕੋਈ ਨਾ ਟਰੈਕਟਰਾਂ ਦੀਆਂ ਮੋਡੀਫਿਕੇਸ਼ਨ ਹੀ ਕਰੀ ਜਾਂਦਾ, ਮੈਂ ਤਾਂ ਉਹ ਵੀ ਨਹੀਂ ਦੇਖੀਆਂ, ਕਿਉਂਕਿ ਆਪਾਂ ਨੂੰ ਸ਼ੌਂਕ ਹੀ ਨਹੀਂ। ਹਾਂ, ਜਿਹੜਾ ਵੀਰ ਖੇਤੀ ਕਰਦੇ ਦੀ ਦਿਖਾਉਂਦੇ ਆ ਵੀਡੀਓ ਵੀ ਖੇਤੀ ਕਰਦੇ ਹੋਣ, ਉਹ ਆਪਾਂ ਚੀਜ਼ ਦੇਖੀ ਦੀ ਆ ਵੀ ਜਿਹਦੇ 'ਚ ਫੁਕਰਬਾਜ਼ੀ ਨਾ ਹੋਵੇ, ਸਾਦੀ ਨੋਰਮਲ ਆਪਦੀ ਜਿਹੜੀ ਆਪਾਂ ਵਧੀਆ ਖੇਤੀ ਜੋ ਆਪਣਾ ਸਾਦਾ ਚੱਲਦਾ ਵਾ ਉਸ ਤਰੀਕੇ ਦੀਆਂ ਹੋਣ, ਉਹ ਵਧੀਆ ਚੱਲਦੀਆਂ ਨੇ, ਠੀਕ ਨੀ। ਇਹੋ ਜਿਹੀਆਂ ਚੀਜ਼ਾਂ ਦਿਖਾਓ। ਮੇਰੀ ਵੀਡੀਓ ਕੌਣ ਦੇਖਣ, ਛੋਟੀ ਉਮਰ ਦੇ ਜਵਾਕ ਮੇਰੇ ਵੀਡੀਓ ਦੇਖਦੇ ਹੀ ਨਹੀਂ ਹੋਣੇ, ਕਿਉਂਕਿ ਮੇਰੀ ਵੀਡੀਓ ਮੈਨੂੰ ਲੱਗਦਾ ਕਿ ਵੀਹ ਇੱਕੀ ਬਾਈ ਤੋਂ ਲੈ ਕੇ ਚੌਂਤੀ ਪੈਂਤੀ ਸਾਲ ਦੇ ਜ਼ਿਆਦਾ ਦੇਖਦੇ ਆ, ਉਦੋਂ ਘੱਟ ਉਮਰ ਦੇ ਜਵਾਕ ਕੋਈ ਨਹੀਂ ਦੇਖਦਾ ਹੋਣਾ, ਕਿਉਂਕਿ ਉਹਨਾਂ ਨੂੰ ਮੇਰੀਆਂ ਵੀਡੀਓ ਤੋਂ ਕੁਛ ਨਾ ਤਾਂ ਇੰਟਰਸਟਿੰਗ ਮਿਲਦਾ ਨਾ ਕੁਛ ਹੋਰ ਮਿਲਦਾ, ਹੈ ਨਾ। ਕਿ ਮੈਂ ਤਾਂ ਸਾਦਗੀ ਜੀ ਆਪਣੀ ਹੈਗੀ ਹੁੰਦੀ ਆ ਵੀਡੀਓ, ਕੁਛ ਦਿਖਾਉਂਦੇ ਨਹੀਂ, ਕਦੀ ਸਟੰਟ ਕਰਦੇ ਨਹੀਂ ਦਿਖਾਉਂਦੇ ਵੀ, ਜਾਣੀ ਕਿ ਕਦੀ ਕੁਛ ਪੁੱਠੇ ਪੰਗੇ, ਟਰੈਕਟਰ ਵੀ ਧੁਸਿਆ ਹੁੰਦਾ ਉਹਦੀ ਵੀ ਮੈਂ ਤਾਂ ਵੀਡੀਓ ਬਹੁਤ ਘੱਟ ਬਣਾਉਂਦਾ, ਹੈ ਨਾ, ਕਿ ਬਣਦੀ ਨਹੀਂ, ਕਿਉਂਕਿ ਟਰੈਕਟਰ ਇੱਥੇ ਧੁਸਿਆ ਹੁੰਦਾ, ਮੈਂ ਫਿਰਦਾ ਹੁੰਦਾ ਉੱਥੇ। ਆਪਾਂ ਕਦੀ ਵੀਡੀਓ ਬਣਾਉਣ ਦੇ ਆਪਣਾ ਇੰਨਾ ਚਾਅ ਨਹੀਂ ਕੀਤਾ ਵੀ ਜਾਣ ਕੇ ਕਦੀ ਟਰੈਕਟਰ ਧਸੋਇਆ ਹੋਵੇ ਵੀਡੀਓ ਬਣਾਉਣ ਦੇ ਖਾਤਰ। ਅਤੇ ਬਸ ਇਹੀ ਚੀਜ਼ਾਂ ਨੇ ਕਿ ਆਪਾਂ ਨੂੰ ਯਾਰ ਸਮਝਣਾ ਚਾਹੀਦਾ ਵੀਰੇ, ਬਹੁਤ ਕੀਮਤੀ ਜਾਨਾਂ ਨੇ। ਅਤੇ ਹਾਂ, ਆਪਾਂ ਸੋਸ਼ਲ ਮੀਡੀਆ 'ਤੇ ਨਾ ਪਾਇਆ ਕਰੀਏ, ਆਪਦੇ ਘਰੇ ਪੰਗੇ ਲਈ ਚੱਲੋ ਟਰੈਕਟਰਾਂ 'ਤੇ ਜੇ, ਪਰ ਹਾਂ ਸਿਰਫ ਇੱਕ ਇਕੱਲੇ ਪੈਸੇ ਦੇ ਲਾਲਚ ਨੂੰ ਆਪਾਂ ਸੋਸ਼ਲ ਮੀਡੀਆ 'ਤੇ ਕਰਦੇ ਹਾਂ ਇੱਕ, ਉਹ ਉਹਨੂੰ ਬੰਦ ਕਰ ਦਿਓ, ਠੀਕ ਨੀ, ਉਹ ਜ਼ਰੂਰੀ ਆ ਬਹੁਤ ਵੀਰੇ ਚੀਜ਼ਾਂ। ਠੀਕ ਆ, ਮੇਰੀਆਂ ਗੱਲਾਂ ਸ਼ਾਇਦ ਬੁਰੀਆਂ ਲੱਗਣ ਕਿਸੇ ਨੂੰ, ਪਰ ਵੀਰੇ ਸੱਚਾਈ ਆ ਕਿ ਬਹੁਤ ਤੁਹਾਨੂੰ ਦੇਖਦੇ ਆ ਤੁਹਾਡੇ, ਤੁਸੀਂ ਕਈਆਂ ਜਵਾਕਾਂ ਦੇ ਆਈਡੀਅਲ ਵੀ ਹੋਵੋਗੇ, ਅਤੇ ਪਰ ਇਹ ਚੀਜ਼ਾਂ ਦਾ ਧਿਆਨ ਰੱਖੋ ਵੀਰ ਬਣ, ਠੀਕ ਨੀ। ਲਓ ਜੀ, ਜੰਬੀ ਬਾਈ ਵਾਲੇ ਟਰੈਕਟਰ ਦੀ ਹੋਣੀ ਆ ਸਰਵਿਸ ਅੱਜ। ਦੇਖੀ ਥੱਲੇ ਦੇਣਾ ਮਗਰ ਨੂੰ ਜਾ ਲੈ ਜਾ, ਉਹ ਔਰਲਾ ਰਾਹ ਨਿੰਗ ਜੀ, ਉਹ ਪਿੰਡ ਵਾਲਾ।
ਸਣੇ ਮੰਡੀਰ ਲੈ ਜਾ।
ਹਾਂ ਬਾਈ ਦੇ ਟਰੈਕਟਰ ਦੀ ਵੀ ਸਰਵਿਸ ਹੋਣ ਵਾਲੀ ਆ। ਇਹ ਆਪਾਂ ਲਿਆ ਸੀਗਾ, ਦੇਖ ਲਓ, ਪੰਦਰਾਂ ਸੌ ਘੰਟਾ ਚੱਲੇ ਤੇ, ਤੇ ਹੁਣ ਇਹ ਅੱਜ ਇਹਦੀ ਤਿੰਨ ਸੌ ਘੰਟੇ ਤੇ ਸਰਵਿਸ ਫੇਰ ਹੋਣੀ ਆ ਤੇ ਚੌਂਹਠ ਸੌ ਕੁਛ ਹੋ ਗਿਆ ਘੰਟਾ। ਤੇ ਹੁਣ ਜਾਂਦਾ ਬਾਈ ਜੰਬੀ ਸਰਵਿਸ ਕਰਾਉਣ, ਸਰਵਿਸ ਕਰਵਾ ਲੂਗਾ ਉੱਥੇ। ਆਪਣਾ ਪਾਲ ਬਾਈ ਹੈਗਾ, ਉਹਦੇ ਕਰਵਾਉਣੀ ਆ ਸਰਵਿਸ। ਇਹਦੀ ਵੀ ਹੋਣ ਵਾਲੀ, ਦੂਜੇ ਪੈਣ ਦੀ ਵੀ ਹੋਣ ਵਾਲੀ, ਉਹਦੀ ਵੀ, ਉਹਦੀ ਕੱਲ ਨੂੰ ਕਰਾ ਦਾਂਗੇ। ਆ ਦੇਖ ਲਓ, ਇੰਨਾ ਡੂੰਘੇ ਪਾਉਣੇ ਪੈਂਦੇ ਆ ਫੇਰ। ਆ ਹੁਣ ਪਲਾਉ ਚ ਦੋਹਰ ਕਰਿਆ ਹੁਣ ਉੱਤੇ ਆਪਣੇ ਉਹਦੇ ਉੱਤੇ
ਚਾਰ ਵਾਰੀ ਹੋ ਗਿਆ ਸਰਦਾਰ ਜੀ।
ਚਾਰ ਵਾਰ ਵਾਹ ਹੋਇਆ, ਤਾਂ ਹੀ ਖੱਤਾ ਬਣਦਾ। ਜਿੰਨਾ ਵਾਹਾਂਗੇ ਦੱਬ ਕੇ, ਉਨਾ ਰੱਜ ਕੇ ਮਿਲੂ, ਦਊਗਾ ਰੱਬ। ਸਿਆਣੇ ਕਹਿੰਦੇ ਹੁੰਦੇ ਸੀ ਵੀ ਦੱਬ ਕੇ ਵਾਹ, ਰੱਜ ਕੇ ਖਾ। ਇਹਦਾ ਅੱਜ ਸਰਵਿਸ ਹੋਣ ਵਾਲੀ ਆ।
ਸਰਵਿਸ
ਕਿੰਨੇ ਮੀਟਰ ਤੇ ਆ? ਫਿਲਟਰ ਤੇ ਲਿਖਿਆ ਕਿ ਨਹੀਂ? ਮੈਂ ਉਹ ਇਹਦਾ ਲਿਖਿਆ ਤਾਂ ਹੋਇਆ ਸੀ, ਮੇਰੇ ਫੋਨ 'ਚ ਹੈਗਾ ਲਿਖਿਆ। ਮੀਟਰ ਤੇ ਕਰ ਉਹਦਾ ਹੁਣ। ਫਿਲਟਰ ਤੇ ਨਹੀਂ ਲਿਖਿਆ, ਮੇਰੇ ਫੋਨ 'ਚ ਹੈਗਾ ਲਿਖਿਆ। ਆ ਦੇਖ ਲਓ, ਇੰਨਾ ਪੋਲਾ ਹੋਇਆ ਖੇਤ ਕਿ ਇੰਨੇ ਹਲਕ ਇੰਨਾ ਮਿੱਟੀਆਂ ਲੈ ਕੇ ਚੱਲਦੇ ਆ ਟਰੈਕਟਰ, ਠੀਕ ਨੀ? ਆ ਦੇਖ ਲਓ, ਇੱਥੇ ਦਿਖਾਓ ਵੀਰੇ ਜ਼ੋਰ ਜੀ ਨੇ ਦਿਖਾਉਣਾ ਬਾਗ। ਕਿੰਨਾ ਹੋ ਗਿਆ ਮੀਟਰ ਤੇ? ਛੱਬੀ ਸੌ ਇਕਤਾਲੀ ਹੋ ਗਿਆ, ਛੱਬੀ ਸੌ ਇਕਤਾਲੀ ਘੰਟੇ ਦਾ ਹੋ ਗਿਆ। ਮੈਂ ਇੱਕ ਮਿੰਟ ਰੁਕ ਜਾ ਫੋਨ ਤੇ। ਹਜੇ ਰੈਂਪੀ ਦਾ ਸਾਰਾ ਰਹਿੰਦਾ ਵਾਹੁਣ ਵਾਲਾ ਹਨਾ। ਇਹ ਪਤੰਦਰ ਘੇਰੇ ਫੇ ਲੋਟ ਫੇਰਦਾ।
ਜਿਵੇਂ ਹੈਗਾ ਖੱਤਾ ਉਵੇਂ ਮਾਰੀ।
ਆਹੋ, ਜਿਵੇਂ ਉਹ ਛੋਟੇ ਨੂੰ ਅੱਡ ਫੇਰਿਆ ਉਹਨੇ, ਉਹ ਉਹ ਤਾਂ ਘੇਰੇ ਲੋਟ ਹੀ ਫੇਰਿਆ ਸੀ। ਗੁਰਮੇਲ ਬਾਈ ਉਧਰ ਚਲੇ ਗਿਆ
ਉਹ ਮੈਂ ਕਿਹਾ ਫੋਨ ਤੇ ਗਿਆ, ਪਤਾ ਨਹੀਂ ਕਿੱਧਰ ਨੂੰ।
ਕਿ ਪਿੰਡ ਨੂੰ ਚਲੇ ਗਿਆ? ਇੱਥੇ ਆਪਣੇ ਬਾਰਾਂ ਕਿੱਲੇ ਆ, ਇਹ ਤਿਆਰ ਹੋ ਗਏ ਸਾਰੇ। ਸਵੇਰੇ ਪਿੱਤਰ ਮੱਕੀ ਬੀਜੂ, ਅਠਾਰਾਂ ਨੱਬੇ ਬੀਜਣੀ ਆ ਪੂਰੀ ਵਧੀਆ। ਠੀਕ ਆ, ਗਿੱਲ ਥੱਲੇ ਬਹੁਤ ਆ, ਵਧੀਆ ਗਿੱਲ ਬਣ ਜਾਣੀ ਆ ਸਾਜਰੇ ਸਾਜਰੇ। ਗਿੱਲ ਤਾਂ ਠੀਕ ਆ ਸਿੱਧੀ, ਮੱਕੀ ਤਾਂ ਹਰੀ ਹੋਈ ਜਾਣੀ ਆ ਵਧੀਆ ਪੂਰੀ। ਹਾਂ, ਤੇ ਕਈ ਵੀਰ ਮੈਂ ਦੇਖਿਆ ਵੀ ਪਾਣੀ ਤੇ ਪਾਣੀ, ਪਾਣੀ ਤੇ ਪਾਣੀ ਲਾਈ ਜਾਂਦੇ ਆ ਮੱਕੀ ਬੀਜਣ ਸਾਰ ਹਨਾ। ਵੀਰੇ, ਜਿੱਥੇ ਗਿੱਲ ਵਧੀਆ ਵਾ ਉੱਥੇ ਤਾਂ ਪਾਣੀ ਲਾਉਣ ਦਾ ਫਾਇਦਾ ਹੀ ਨਹੀਂ ਜੇ ਆਪਾਂ ਨਿਊਮੈਟਿਕ ਪਲਾਂਟਰ ਨਾਲ ਬੀਜਦੇ ਹਾਂ। ਅੱਜ ਇੱਕ ਕਿਸੇ ਵੀਰ ਦੀ ਮੈਂ ਸਟੋਰੀ ਦੇਖੀ ਸੀ, ਉਹਦੀ ਹਜੇ ਮੱਕੀ ਹੋਈ ਆ ਮੈਨੂੰ ਲੱਗਦਾ ਦਸ ਪਤਾ ਨਹੀਂ ਬਾਰਾਂ ਦਿਨਾਂ ਦੀ ਹਨਾ, ਤੇ ਉਹਦਾ ਦੂਜਾ ਪਾਣੀ ਸ਼ੁਰੂ ਕਰਿਆ ਹੋਇਆ। ਦੱਸ, ਇੰਨੇ ਪਾਣੀਆਂ ਦੀ ਲੋੜ ਹੀ ਨਹੀਂ ਵੀਰੇ। ਹਜੇ ਆਪਾਂ ਕਿਸੇ ਮੱਕੀ ਨੂੰ ਪਾਣੀ ਨਹੀਂ ਲਾਇਆ, ਸਿਰਫ ਇੱਕ ਮੱਕੀ ਨੂੰ ਪਾਣੀ ਲਾਇਆ ਵੀ ਉੱਥੇ ਪਤਾ ਪਤਾ ਸੀਗਾ ਵੀ ਉਹ ਸਫੈਦਿਆਂ ਦੇ ਨਾਲ ਹਰੀ ਨਹੀਂ ਹੋਣੀ। ਇਹਦੀ ਸਰਵਿਸ ਨਾ ਪੰਜ ਸੌ ਘੰਟੇ ਤੇ ਹੁੰਦੀ ਆ, ਸਾਰੇ ਫਿਲਟਰਾਂ ਤੇ ਲਿਖਿਆ ਹੋਇਆ। ਇਹਦੀ ਤੇਈ ਸੌ ਪੰਜਾਹ ਤੇ ਹੋਈ ਹੋਈ ਆ, ਹਜੇ ਇਹਦਾ ਘੰਟੇ ਛੱਬੀ ਸੌ ਇਕਤਾਲੀ ਹੋਏ ਆ, ਹਜੇ ਇਹਦੀ ਹੈਗੀ ਆ, ਜਾਨੂੰ ਹੋ ਜਾਣਾ ਪੂਰਾ, ਇਹਦੀ ਹਜੇ ਹੈਗੀ ਆ। ਇਹਦਾ ਪਾਣੀ ਪੂਣੀ ਨਾ ਸਾਰਾ ਕੁਝ ਦੇਖ ਲਿਆ ਕਰ ਇੱਕ ਵਾਰ ਸਵੇਰੇ।
ਸਵੇਰੇ ਰੋਜ਼ ਤੇ
ਆ ਉਹ ਨਹੀਂ, ਉਹ ਪਾਣੀ ਉਹ ਤਾਂ ਨਹੀਂ ਹੋਇਆ ਹਰਾ, ਤਾਂ ਨਹੀਂ ਮੁੱਕਿਆ ਪਾਣੀ?
ਨਹੀਂ ਨਹੀਂ ਉਹ
ਇੱਕ ਆ ਸੁੱਚ ਲੈ ਕੇ ਆਉਂ ਯਾਰ ਇਹਦੀ ਮੈਂ ਲਾਈਟਾਂ ਵਾਲੀ।
ਹਾਂ, ਜੋ ਲਾਈਟਾਂ ਸੋਚ ਲਿਆ ਉਦੋਂ।
ਆਹ ਇਹ ਲੈ ਕੇ ਆਉਣਾ। ਇੱਕ ਇਹਦੀ ਲਾਈਟਾਂ ਵਾਲੀ ਸੁੱਚ ਤੇ ਸੀਟ ਵੀ ਟੁੱਟ ਗਈ।
ਸੀਟ ਤਾਂ ਬੰਨਿਆ ਹੋਇਆ ਸੀ।
ਨਹੀਂ, ਉਦੋਂ ਤੂੰ ਬਿਲਡਿੰਗ ਕਰਾਉਂਦਾ ਸੀ।
ਉਹ ਰਹਿੰਦਾ ਨਹੀਂ ਹੈਗਾ, ਉਹ ਲੋਕ ਲੱਗਦਾ ਨਹੀਂ, ਪਿੱਛੇ ਨੂੰ ਹੋ ਜਾਂਦਾ।
ਅੱਛਾ, ਉਹ ਲੌਕ ਨਿਕਲ ਗਿਆ।
ਹੂੰ ਇਹ ਸੀਟ ਵੀ ਆ ਇੱਥੇ ਉਖੜ ਗਿਆ ਇਧਰਲੇ ਪਾਸੇ।
ਚੱਲ ਇਹਦੀ ਨਾ ਉਹ ਮੈਂ ਨਵੀਂ ਮੰਗਾ ਲੈਂਦੇ ਕੋਈ ਨਹੀਂ,
ਆ ਸਾਰਾ ਉਖੜ ਗਿਆ ਹੋਇਆ।
ਨਵੀਂ ਲਿਆ ਦਿੰਦੇ ਆ, ਕੋਈ ਨਹੀਂ, ਇਹਦੀ ਨਵੀਂ ਮੰਗਾ ਲੈਂਦਾ। ਆਹ ਤਾਂ ਬੜੀ ਖੜਕਾਈ ਫਿਰਦਾ, ਗੁੱਦ ਗੁੱਦ ਜਿਹਾ ਔਖਾ ਹੋ ਜਾਂਦਾ ਚਲਾਉਣਾ। ਮੈਂ ਲਿਆ ਕੇ ਦਿੰਦਾ ਤੈਨੂੰ, ਕੱਲ੍ਹ ਨੂੰ ਹੀ ਨਵੀਂ ਲਿਆਉਂਦੇ ਆ। ਦੇਖਦੇ ਆ, ਜੇ ਤਾਂ ਇੱਥੋਂ ਹੀ ਮਿਲ ਗਈ, ਪੁੱਛਦਾ ਉਹਨੂੰ ਮੈਂ ਬੰਦੇ ਨੂੰ। ਹੁਣ ਤੂੰ ਇੱਥੇ ਵਾਹੁਣਾ ਕਿ ਨਹੀਂ?
ਨਹੀਂ ਬਸ।
ਠੀਕ ਆ। ਤੇ ਤੂੰ ਸਵੇਰੇ ਫਿਰ ਇਉਂ ਕਰੀ, ਸਵੇਰੇ ਪਹਿਲਾਂ ਉਧਰਲਾ ਖੱਤਾ ਜਿੱਥੇ ਅੱਜ ਬੁੜੀਆਂ ਪੱਟਦੀਆਂ ਨੇ,
ਅੱਛਾ, ਉਹ ਭਿੰਡੀ ਵਾਲੇ।
ਜੇ ਤਾਂ ਹਾਂ ਉਹ ਮੂਹਰੇ ਚਗਾ ਕੇ ਇੱਕ ਵਾਰ ਬੁੜੀਆਂ ਤੋਂ ਗੇੜਾ ਲਵਾ ਦੇ, ਕਿਉਂਕਿ ਫਿਰ ਕਰਾਹ ਦੇ ਮੂਹਰੇ ਤਾਂ ਇੱਥੇ ਚਾਰ ਕਿੱਲੇ ਹੀ ਆ ਨਾ, ਇੱਥੇ ਚਾਰ ਕਿੱਲੇ ਆ, ਤੇ ਫਿਰ ਉਹ ਖੱਤਾ ਤਿਆਰ ਸਾਰਾ, ਫਿਰ ਉੱਥੇ ਦਸ ਕਿੱਲੇ ਹੋ ਜਾਣਗੇ ਆਪਣੇ।
ਹਾਂ, ਇੱਥੇ।
ਹਾਂ, ਪਰ ਉਹ ਬੁੜੀਆਂ ਦੇ ਮੂਹਰੇ ਨਾ ਪਹਿਲਾਂ ਉਹ ਕਰਨ ਵਾਲਾ, ਪਹਿਲਾਂ ਚਗਾਉਣਾ ਪੈਣਾ ਇੱਕ ਵਾਰ ਨਾ, ਉਹ ਗੱਟੂ ਚੋਂ ਕੱਢ ਕੱਢ ਕੇ ਆਲੂ ਸਿੱਟੇ ਹੋਏ ਆ ਉਹਨਾਂ ਦੇ, ਤੇ ਉਹ ਚਗਾ ਕੇ ਫੇਰ ਉਦੋਂ ਬਾਅਦ ਕਰਾਂਗੇ।
ਉਹ ਕਰ
ਇਹਦੇ ਫਿਲਟਰ 'ਚ ਹਵਾ ਮਾਰ ਲਈ, ਮਾਰ ਲਈ ਸੀ ਹਵਾ?
ਫਿਲਟਰ ਕੱਲ ਮਾਰਿਆ ਸੀ।
ਉਹ ਠੀਕ ਹੈ, ਫਿਲਟਰ 'ਚ ਹਵਾ ਮਾਰੀ ਚੱਲਿਆ ਵਾ। ਫਿਰ ਲੈ ਚੱਲ ਤੂੰ ਟਰੈਕਟਰ ਖੂਹ ਤੇ, ਹਾਂ ਹਲ ਕਰ ਲਾ ਇਕੱਠੇ ਆਪਦਾ, ਲੈ ਚੱਲ। ਖੁੰਝੇ ਖਾਂਜੇ ਲਾ ਤੇ ਸਮਾਰ ਕੇ। ਬਹੁਤ ਠੀਕ। ਸਦੀਕ, ਉਹ ਖਾਲ ਵਾਹ ਸੀਗਾ, ਖਾਲ ਤਾਂ ਸਾਰੇ ਵਾਹੇ ਹੋਏ ਆ, ਬਸ ਕੱਲੀ ਇੱਕ ਇੱਕ ਬਾਟੀ ਆ ਨਾ। ਬਹੁਤ ਠੀਕ। ਦੇਖੋ ਵੀਰੇ, ਮੌਤ ਤਾਂ ਆਉਣੀ ਆ, ਮੌਤ ਤਾਂ ਇੱਕ ਸੱਚਾਈ ਆ ਹਨਾ, ਉਹ ਤਾਂ ਆਉਣੀ ਆਉਣੀ, ਪਰ ਆਪਣਾ ਵੀ ਫਰਜ਼ ਆ ਕਿ ਆਪਾਂ ਖਿਲਵਾੜ ਨਾ ਕਰੀਏ ਮੌਤ ਨਾਲ ਹਨਾ। ਤੇ ਉਹ ਤੇ ਰੈਂਪੀ ਰੋਟਾਵੇਟਰ ਮਾਰਨ ਲੱਗਿਆ ਹੋਇਆ, ਐਨ ਖੱਤੇ ਮਲਾਈ ਵਰਗੇ ਬਣੇ ਪਏ ਆ, ਸਾਫ ਸੁਥਰੇ। ਦੇ ਲਓ, ਆਹ ਵਾ ਫਰਕ ਉਹਦਾ ਬੇਲ ਵੱਢਣ ਵਾਲੇ ਦਾ ਨਾ। ਦੇਖ ਲਓ ਵੀ ਬੇਲ ਇੱਕਮ ਨਹੀਂ ਦਿੰਦੀ, ਨਾ ਕਦੀ ਮਸ਼ੀਨ ਦਾ ਰਿਓ ਬੰਦ ਹੋਇਆ, ਨਾ ਕਦੀ ਮਸ਼ੀਨ ਦਾ ਕਦੀ ਬੀ ਬੰਦ ਹੁੰਦਾ। ਵੀ ਇੰਨਾ ਵਧੀਆ ਕੰਮ ਹੈ ਇਹਦਾ ਕਿ ਬੇਲ ਵੱਢਣ ਵਾਲੇ ਦਾ। ਕੀ ਦੇਖ ਲਓ ਖੇਤ 'ਚ ਤੁਹਾਨੂੰ ਦੀਂਦਾ, ਚਲੋ ਘਾਹ ਘੂਹ ਤਾਂ ਆਪਣੇ ਹੁੰਦਾ ਹੀ ਨਹੀਂ ਖੇਤਾਂ 'ਚ, ਕਿਉਂਕਿ ਸਪਰੇਹਾਂ ਆਪਾਂ ਉਹੋ ਜਿਹੀਆਂ ਕਰ ਦਿੰਦੇ ਆ ਨਾ। ਤੇ ਸਿਰਫ ਆਪਣੇ ਤਿੰਨ ਕਿੱਲੇ ਆ, ਉਹ 'ਚ ਵੀ ਤਾਂ ਘਾਹ ਹੋਇਆ, ਉਹ ਵੀ ਗੁੱਲੀ ਡੰਡਾ ਵਾ, ਉਹ ਵੀ ਤਾਂ ਹੋ ਗਿਆ ਕਿਉਂਕਿ ਉਹਦੇ ਵਿੱਚ ਨਾ ਪਾਣੀ ਬਹੁਤ ਜ਼ਿਆਦਾ ਖੜਨ ਲੱਗ ਗਿਆ ਖੇਤ 'ਚ। ਉਹ ਆਪਾਂ ਉਹ ਜਦੋਂ ਆਪਾਂ ਉਦਣ ਪਾਣੀ ਆਲੂ ਪਹਿਲਾਂ ਤਾਂ ਉਡੀਕਦੇ ਰਹੇ ਵੀ ਪਾਣੀ ਨਹੀਂ ਲਾਇਆ, ਮੀਂਹ ਸੀਗਾ। ਫਿਰ ਜਿੱਦਣ ਪਾਣੀ ਲਾਇਆ ਸਾਲਾ ਉਦਣ ਹੀ ਮੀਂਹ ਪੈ ਗਿਆ, ਤੇ ਉਹ ਮੀਂਹ ਸੁੱਕਿਆ ਪਾਣੀ, ਉਦੋਂ ਬਾਅਦ ਫੇਰ ਜਿੱਦਣ ਬੱਤ ਆ ਗਿਆ ਫੇਰ ਪਾਣੀ ਲਾਇਆ, ਫੇਰ ਮੀਂਹ ਪੈ ਗਿਆ। ਤੇ ਇੱਕ ਦਿਨ ਕਿਸੇ ਨੇ ਤੋੜਤਾ ਪਾਣੀ, ਉਹ ਚੱਕਤਾ, ਉਹ ਖੇਤ 'ਚ ਘਾਹ ਹੋਇਆ, ਉਹ ਵੀ ਅੱਧੇ ਥੋੜੇ ਜਿਹੇ 'ਚ ਇੱਕ ਪੱਟੇ 'ਚ। ਨਹੀਂ ਇੰਨੇ ਦੋ ਸੌ ਕਿੱਲਾ ਆਲੂ ਸੀਗਾ, ਦੋ ਸੌ ਦੇ ਦੋ ਸੌ ਕਿੱਲੇ ਦੇ ਵਿੱਚੋਂ ਕਿਸੇ ਖੇਤੇ 'ਚ ਇੱਕ ਖੂੰਜੇ ਤੱਕ ਵੀ ਆਪਣੇ ਘਾਹ ਨਹੀਂ ਹੋਣ ਦਿੱਤਾ। ਵੀ ਦਵਾਈਆਂ ਦਵਾਈਆਂ ਪਹਿਲਾਂ ਪੂਰੀਆਂ ਟਾਈਮ ਤੇ ਕਰਕੇ ਰੱਖਦੇ ਆ। ਤੇ ਹੁਣ ਮੱਕੀ 'ਚ ਵੀ ਪੂਰੀ ਉਵੇਂ ਹੀ ਗੌਰ ਰੱਖਣੀ ਆ ਸਾਰੀ ਕਿ ਕੁਛ ਵੀ ਹੋਵੇ ਨਾ।
ਖੱਤੇ ਐਨ ਪੂਰੇ ਸ਼ੱਕਰ ਵਰਗੇ ਬਣਾਏ ਪਏ ਆ, ਦੇਖ ਲਓ, ਰੋਟਾਵੇਟਰ ਮਾਰ ਕੇ ਐਨ ਪੂਰੇ ਵੱਟ ਕੱਢੇ ਪਏ ਆ। ਐਤਕੀ ਬਾਹੀ ਬੂਹੀ ਦੇ ਵਿੱਚ ਕਸਰ ਨਹੀਂ ਛੱਡੀ। ਅੱਗੇ ਮੈਂ ਅੱਗੇ ਛੱਡ ਦਿੰਦੇ ਹੁੰਦੇ, ਅੱਗੇ ਕਹਿਣਾ ਚੱਲ ਕੋਈ ਰੋਟਾਵੇਟਰ ਨਹੀਂ ਸੀ ਮਾਰਦੇ, ਅੱਗੇ ਐਂ ਹੁੰਦਾ ਸੀ ਵੀ ਚੱਲ ਹਲਾਂ ਨਾਲ ਵਾਹਦਾ ਵਾ, ਠੀਕ ਆ, ਓਕੇ ਆ, ਕੋਈ ਦਿੱਕਤ ਨਹੀਂ। ਹਾਂਜੀ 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 ਭੇਜਤਾ ਟਰੈਕਟਰ, ਹੁੰਦੀ ਆ ਸਰਵਿਸ। ਹਾਂਜੀ, ਜਿਹੜਾ ਆਪਣੇ ਘਰ ਪਹਿਲਾਂ ਵਾਲਾ ਜਾਣੀ ਕਿ ਨਹੀਂ, ਉਹਦੀ ਹਜੇ ਸੱਠ ਪਚਵੰਜਾ ਦੀ ਰਹਿੰਦੀ ਆ। ਕਹਿਤਾ ਸੀਗਾ, ਕਹਿਤਾ ਸੀਗਾ। ਕੀ ਕਹਿੰਦਾ ਸੀ ਉਹ ਰੇਟ? ਆਦੇ ਨੌ ਫੁੱਟਾ ਰੋਟਾਵੇਟਰ ਹੈ ਇਹ ਆਪਣਾ, ਜਿਹੜਾ ਨਵਾਂ ਲਿਆ ਸੀ ਐਤਕੀ, ਪੂਰਾ ਵਧੀਆ ਚੱਲਦਾ। ਰੈਂਪੀ ਇੱਥੇ ਉਹ ਖਾਲ ਤੇ ਲਾ ਦੀ, ਉਹ ਟੋਟਾ ਜਿਹਾ ਵੱਢ ਹੀ ਦੇਈ, ਬਾਅਦ ਚੋਂ ਲਾ ਦੀ, ਹੁਣ ਬਾਹ ਲਾ ਇਹਨੂੰ। ਮੈਂ ਕਿਹਾ ਉਹ ਖਾਲ ਜਿਹਾ ਤੋੜਦੀ ਜਮਾਂ ਹੀ। ਹਾਂ, ਬਾਅਦ ਚੋਂ ਲਾ ਦੀ, ਹੁਣ ਇਹਨੂੰ ਬਾਹ ਲਾ ਪਹਿਲਾਂ। ਪੂਰਾ ਵਧੀਆ ਚੱਲਦਾ ਰੋਟਾਵੇਟਰ, ਬਹੁਤ ਸੋਹਣਾ। ਯਾਰ ਇੱਟਾਂ ਨਾ ਨਾ ਆਪਣੇ ਬੰਦੇ ਇੱਟਾਂ ਨਹੀਂ ਬਾਹਰ ਕੱਢਦੇ, ਪਤਾ ਨਹੀਂ ਕਿੱਥੋਂ ਖੂਹ ਦੇ ਆਲੇ ਦੁਆਲੇ ਨਾ ਇੱਟਾਂ ਆਈ ਜਾਂਦੀਆਂ ਖੱਤਿਆਂ 'ਚ ਨਾ, ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ ਵਿੱਚ ਆਈ ਜਾਂਦੀਆਂ। ਚਲੋ ਖਾਲ ਖੂਲ ਜੇ ਬਹਿ ਜਾਣਗੇ, ਸੋਹਣਾ ਬਣ ਜੂ ਖੱਤਾ, ਪੂਰਾ ਵਧੀਆ ਬਣ ਗਿਆ। ਐਂ ਦੇਖ ਲਓ ਗਿੱਲ ਗੁੱਲ ਸਾਰੀ ਪੂਰੀ ਵਧੀਆ, ਦੇਖ ਕਿਵੇਂ ਭੁਰੀ ਜਾਂਦਾ ਖੱਤਾ। ਥੋੜਾ ਨਾਲੇ ਤੇਜ਼ ਰੱਖ ਕੇ ਬੀਜ ਫੇਰਦੇ ਆ, ਪਰ ਨਜ਼ਾਰਾ ਆਉਂਦਾ ਦੇਖ ਕੇ ਵੀ ਸੋਹਣਾ ਲੱਗਦਾ ਵੀ ਹਾਂ ਖੱਤਾ ਬਣਿਆ ਹੋਇਆ ਹਨਾ। ਕਰਾਹ ਲੱਗ ਗਿਆ, ਲੇਜ਼ਰ ਲੱਗ ਗਿਆ, ਐਨ ਪੂਰੇ ਵੱਟ ਨਿਕਲ ਗਏ ਖੱਤਿਆਂ ਤੇ। ਵਾਹਿਗੁਰੂ ਜਿਵੇਂ ਆਲੂਆਂ ਦਾ ਸੀਜ਼ਨ ਲੱਗ ਗਿਆ ਵੀ ਠੀਕ ਆ ਰੇਟ ਹਨਾ। ਕਈ ਵੀਰ ਕਹਿੰਦੇ ਆ ਐਤਕੀ ਤਾਂ ਮੌਜਾਂ ਨੇ। ਵੀਰੇ ਮੋਟਰ ਤੇ ਆਉਣ ਨੂੰ ਜਾਣੀ ਕਿ ਜੀ ਨਹੀਂ ਸੀ ਕਰਦਾ ਹੁੰਦਾ ਹਨਾ, ਕਿ ਕੰਮ ਕਰਦੇ ਸੀ, ਕੰਮ ਕਰਨਾ ਦੇਖੋ ਕੰਮ ਤਾਂ ਛੱਡ ਨਹੀਂ ਸਕਦੇ, ਫਸਲ ਵੱਢਣੀ ਵੱਟਣੀ ਵੀ ਆ। ਤੇ ਮੈਂ ਗੱਲ ਕਰਦਾ ਸੀ ਜਿਵੇਂ ਨਾ ਹੁਣ ਇੱਕ ਐਗਜ਼ਾਮਪਲ ਦਿੰਨਾ ਕਿ ਉਹਨੂੰ ਸੀਰੀਅਸ ਨਾ ਲੈ ਜਿਓ, ਕਿ ਬੋਰੀਆਂ ਨੂੰ ਗੁਣਾ ਘਟਾਓ ਕਰਕੇ ਨਾ ਦੇਖਣ ਲੱਗ ਜਿਓ। ਇੱਕ ਐਗਜ਼ਾਮਪਲ ਦਿੰਨਾ ਕਿ ਜਿਵੇਂ ਪਿਛਲੇ ਸਾਲ ਸੌ ਬੋਰੀ ਸੀ, ਕੋਈ ਵੀ ਵੈਰਾਈਟੀ ਦੀ ਲਾ ਲਓ ਹਨਾ, ਸੌ ਬੋਰੀ ਕਿੰਨੇ ਦੀ ਵਿਕਦੀ ਸੀ? ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਰੁਪਏ ਦੀ ਸੌ ਬੋਰੀ ਹਨਾ। ਤੇ ਯਾਰ ਫੋਨ ਨਹੀਂ, ਹੈਲੋ, ਫੋਨ ਯਾਰ ਮਾਰ ਲੈਂਦੇ ਆ ਵੀਰੇ, ਇੰਨੇ ਫੋਨ ਆਉਂਦੇ ਆ। ਹਜੇ ਮੇਰਾ ਨਾਲੇ ਆਹ ਵੀਡੀਓ ਬਣਾਉਣ ਵਾਲਾ ਫੋਨ ਅੱਡ ਰੱਖਿਆ ਹੈ, ਤਾਂ ਹੀ ਅੱਡ ਰੱਖਿਆ ਕਿਉਂਕਿ ਨਹੀਂ ਤਾਂ ਵੀਡੀਓ ਬਣਨ ਹੀ ਨਹੀਂ ਦਿੰਦੇ, ਇੱਕ ਇੱਕ ਸਕਿੰਟ ਬਾਅਦ ਫੋਨ ਆਈ ਜਾਂਦੇ ਆ ਵੀਰੇ। ਅਤੇ ਜਾਣੀ ਕਿ ਇੰਨੇ ਕੁ ਫੋਨ ਆਉਂਦੇ ਆ, ਤੂੰ ਗੱਲ ਹੀ ਛੱਡ ਦੇ। ਅਤੇ ਮੈਂ ਜਿਵੇਂ ਐਗਜ਼ਾਮਪਲ ਦਿੰਦਾ ਵੀ ਸੀਗਾ ਵੀ ਪਿਛਲੇ ਸਾਲ ਸੌ ਬੋਰੀ ਵੀਹ ਹਜ਼ਾਰ ਦੀ ਵਿਕਦੀ ਸੀ, ਵੀਹ ਤੋਂ ਪੱਚੀ ਹਜ਼ਾਰ ਦੀ ਸੌ ਬੋਰੀ ਦੀ ਕੀਮਤ ਕਰਦਾ ਹੈ ਨਾ। ਅਤੇ ਇਸ ਸਾਲ ਚਲੋ ਝਾੜ ਘੱਟ ਆ, ਇਹ ਨਹੀਂ ਕੋਈ ਕਹਿ ਸਕਦਾ ਵੀ ਸਾਡਾ ਝਾੜ ਵੱਧ ਨਿਕਲਿਆ, ਨਹੀਂ, ਔਸਤ ਕੱਢੋਗੇ ਵੀਰੇ ਦੇਖਿਓ ਘੱਟ ਨਿਕਲੂ। ਆਪਾਂ ਜਿਵੇਂ ਤੁਹਾਨੂੰ ਆਪਾਂ ਸਾਰੇ ਦੜੇ ਦਾ ਝਾੜ ਦੱਸ ਦਾਂਗੇ ਵੀ ਵੀ ਇੰਨੀ ਬੋਰੀ ਹੋਈ ਹੈ ਨਾ, ਕਿ ਔਸਤ ਝਾੜ ਘਟਿਆ ਹੋਇਆ ਵਾ, ਪੱਕਾ ਘੱਟ ਆ ਝਾੜ, ਸਾਰਿਆਂ ਦਾ ਘੱਟ ਆ, ਚਾਹੇ ਗਾ ਮਾਰਨ ਨੂੰ ਗੱਪ ਜੋ ਮਰਜ਼ੀ ਮਾਰੀ ਚੱਲੀਏ ਹੈ ਨਾ। ਮੈਂ ਅੱਜ ਬੋਲੀ ਜਾਵਾਂ ਨਹੀਂ ਨਹੀਂ ਇੰਨਾ ਝਾੜ ਨਿਕਲਿਆ, ਜਿਹੜਾ ਜਿਹੜੀ ਜਿਹੜੀ ਵੈਰਾਈਟੀ ਦਾ ਜਿੰਨਾ ਨਿਕਲੂ ਮੈਂ ਤੁਹਾਨੂੰ ਦੱਸੂਗਾ। ਅਤੇ ਪਿਛਲੇ ਸਾਲ ਸੌ ਬੋਰੀ ਵੀਹ ਹਜ਼ਾਰ ਦੀ ਵਿਕਦੀ ਸੀ ਹੈ ਨਾ, ਵੀਹ ਤੋਂ ਪੱਚੀ ਹਜ਼ਾਰ ਦੀ ਵੈਰਾਈਟੀਆਂ। ਅਤੇ ਇਸ ਸਾਲ ਉਹੀ ਸੌ ਬੋਰੀ ਵੀਰੇ ਸੱਠ ਹਜ਼ਾਰ ਸੱਤਰ ਹਜ਼ਾਰ ਤੱਕ ਚਲੇ ਜਾ ਰਹੀ ਹੈ ਹੈ ਨਾ। ਕਿ ਦੇਖੋ ਆਪੇ ਜੱਟ ਦੇ ਮੂੰਹ 'ਤੇ ਰੌਣਕ ਆ ਜਾਣੀ ਹੈ ਨਾ ਵੀਰੇ, ਕਿ ਜੇ ਜਾਣੀ ਕਿ ਰਾਸ਼ਨ ਦੀ ਗੱਲ ਕਰਦਾ ਮੈਂ ਤੁਹਾਨੂੰ, ਅਤੇ ਆਪੇ ਜੱਟ ਦੇ ਮੂੰਹ 'ਤੇ ਰੌਣਕ ਆਉਂਦੀ ਹੈ ਵੀਰੇ। ਕਿਹੜਾ ਵੀਰੇ ਜ਼ਿਮੀਂਦਾਰ ਆ, ਦੇਖੋ ਖਰਚੇ ਵੀਰੇ ਸਾਰਿਆਂ ਦੇ ਉਨੇ ਹੀ ਆ, ਸੇਮ ਖਰਚੇ ਆ ਸਾਰਿਆਂ ਦੇ, ਸੇਮ ਥਿੰਗ ਆ ਸਭ ਦੀ ਹੈ ਨਾ। ਕਿ ਬਸ ਕੋਈ ਦੱਸੇ ਕੋਈ ਨਾ ਦੱਸੇ, ਸਭ ਦਾ ਪੂਰਾ ਟੈਟ ਹੋਇਆ ਹੋਇਆ ਸੀ ਕੰਮ ਆਲੂ ਵਾਲਿਆਂ ਦਾ, ਸਾਡੇ ਏਰੀਏ 'ਚ ਤਾਂ ਵੀ ਪੂਰਾ ਟੈਟ ਟੈਟ ਚੱਲਦਾ ਸੀ ਕੰਮ। ਹੁਣ ਗਾਹਾਂ ਦੀ ਗਾਹਾਂ ਸੌਖਾ ਹੋ ਵੀ ਚਲੋ ਹੁਣ ਇਉਂ ਆ ਕਿ ਹੁਣ ਫੇਰ ਹੌਸਲਾ ਹੋ ਜਾਣਾ ਵੀ ਹਾਂ ਨਹੀਂ ਨਹੀਂ ਬਹੁਤ ਵਧੀਆ ਲੱਗ ਗਿਆ, ਅਤੇ ਫੇਰ ਜਿਉਂਦੇ ਹੋ ਗਏ ਹੁਣ, ਠੀਕ ਨੀ। ਬਸ ਇਹੀ ਹੈ ਇੱਕ ਆਸ ਹੈ ਨਾ ਹੁੰਦੀ ਆ ਆਪਣੇ ਫਸਲ ਦੀ, ਹੋਰ ਇਹੀ ਇਹੀ ਚੀਜ਼ ਆ ਵੀਰੇ ਆਪਣੇ ਪੱਲੇ, ਹੋਰ ਤਾਂ ਆਪਣਾ ਕੋਈ ਬਿਜ਼ਨਸ ਹੈ ਨਹੀਂ ਵੀ ਆਪਾਂ ਨੂੰ ਕਿਸੇ ਹੋਰ ਪਾਸਿਓਂ ਪੈਸੇ ਆਉਣੇ ਆ, ਬਸ ਇੱਧਰੋਂ ਹੀ ਆਉਣੇ ਆ ਜਿੱਧਰੋਂ ਆਉਣੇ ਆ, ਖੇਤੀ 'ਚੋਂ ਹੀ ਆਉਣੇ ਆ। ਇਹਨਾਂ 'ਤੇ ਆਸ ਹੁੰਦੀ ਆ, ਛੇ ਮਹੀਨੇ ਮਿਹਨਤ ਕਰੀ ਜਾਂਦੇ ਆ, ਫੜ ਫੜ ਕੇ ਖਰਚੇ ਕਰੀ ਜਾਂਦੇ ਆ, ਲਾਈ ਜਾਂਦੇ ਆ, ਛੇ ਮਹੀਨੇ ਬਾਅਦ ਜੇ ਮੁੱਲ ਪੈ ਜਾਂਦਾ ਉਹਦੇ ਵਰਗੀ ਰੀਸ ਨਹੀਂ, ਉਹਦੇ ਵਰਗੀ ਨੀਂਦ ਨਹੀਂ ਆਉਂਦੀ ਜਿੰਨੀ ਵਧੀਆ ਨੀਂਦ ਆਉਣੀ ਆ ਹੈ ਨਾ। ਕਿ ਹੁਣ ਤਾਂ ਇਉਂ ਲੱਗਦਾ ਵੀ ਸਾਲਾ ਆਲੂ ਸਾਲਾ ਚਾਰ ਵਾਰ ਵਾਹ ਦੋ ਯਾਰ, ਦਸ ਬੋਰੀਆਂ ਨਿਕਲੇ ਆਉਣ, ਚੰਗੀ ਗੱਲ ਆ, ਵੱਧ ਹੀ ਨਿਕਲੇ ਆਉਣ ਹੈ ਨਾ। ਪਿਛਲੇ ਸਾਲ ਇਉਂ ਲੱਗਦਾ ਸੀ ਛੱਡ ਪਰਾਂ ਕੀ ਪਾਉਣਾ, ਬੁੜੀਆਂ ਦਾ ਖਰਚਾ ਹੀ ਨਹੀਂ ਪੂਰਾ ਹੋਣਾ, ਛੱਡ ਪਰਾਂ ਰਹਿਣ ਦੇ, ਕਿੰਨੇ ਕੁ ਨਿਕਲਣਗੇ, ਦਸ ਬੋਰੀਆਂ ਨਿਕਲੀਆਂ ਕਿੰਨੇ ਦੀਆਂ ਨੇ, ਸਾਰੀਆਂ ਦੋ ਹਜ਼ਾਰ ਦੀਆਂ, ਬੁੜੀਆਂ ਦੇ ਆਪਾਂ ਇੰਨੇ ਠੋਕ ਦੇਣੇ ਆ, ਰਹਿਣ ਦੇ। ਇਉਂ ਇਉਂ ਚੱਲਦਾ ਸੀ ਪਿਛਲੇ। ਐਤਕੀ ਇਉਂ ਲੱਗਦਾ ਵੀ ਦੋ ਵਾਰ ਹੋਰ ਵਾਹ ਲਾ, ਕੀ ਪਤਾ ਜ਼ਿਆਦਾ ਹੀ ਨਾ ਨਿਕਲੇ ਹੁਣ। ਇਹ ਚੀਜ਼ਾਂ ਚੱਲਦੀਆਂ ਨੇ ਨਾ। ਅਤੇ ਬਸ ਉਹੀ ਆ ਕਿ ਆਪਣੇ ਯਾਰ ਵੀਰੇ ਫਸਲ ਦੇ ਨਾਲ ਹੀ ਰੌਣਕਾਂ ਆਉਂਦੀਆਂ ਵੀਰੇ ਸਭ ਦੇ ਘਰਾਂ 'ਚ ਵੀ, ਜ਼ਿਮੀਂਦਾਰ ਦੇ ਨਾਲ ਤਾਂ ਇੰਨਾ ਜੁੜਿਆ। ਦੇਖੋ ਹੁਣ ਆਪਣੇ ਮੈਂ ਜਿਵੇਂ ਹੁਣ ਆਪਣੇ ਘਰ ਚੱਲ ਪਿਆ ਨਾ ਵੀ ਚਲੋ ਫਸਲ ਦਾ ਰੇਟ ਮਿਲਣ ਲੱਗ ਗਿਆ, ਮਿਲਿਆ ਆਲੂਆਂ ਦਾ ਥੋੜ੍ਹਾ ਜਿਹਾ ਰੇਟ, ਇਹਨੂੰ ਕੋਈ ਜ਼ਿਆਦਾ ਨਾ ਕਹੋ, ਇਹਨੂੰ ਕੋਈ ਮਹਿੰਗਾਈ ਨਾ ਕਹੋ, ਮਹਿੰਗਾ ਨਾ ਕਹੋ, ਇਹ ਮਹਿੰਗਾ ਨਹੀਂ ਹੈਗਾ ਆਲੂ, ਨੋਰਮਲ ਹੈ। ਕਿ ਜਿਵੇਂ ਹੁਣ ਹੀ ਤੁਸੀਂ ਦੇਖੋ ਟਰਾਲੀਆਂ ਵਾਲੇ ਦੇ ਰੌਣਕਾਂ, ਟਰੈਕਟਰ ਵੀ ਵਿਕਣ ਲੱਗ ਜਾਣੇ ਆ, ਗੱਡੀਆਂ ਵੀ ਵਿਕਣ ਲੱਗ ਜਾਣੀਆਂ, ਸਭ ਕੁਝ ਵਿਕਣ ਲੱਗ ਜਾਣਾ ਹੁਣ ਹੈ ਨਾ।
ਤੇ ਜੱਟ ਹੌਸਲੇ 'ਚ ਹੋ ਜਾਂਦੇ ਆ ਫਿਰ। ਤੇ ਬਸ ਇਹੀ ਗੱਲ ਆ, ਤੇ ਇੱਦਾਂ ਹੀ ਚੱਲਦਾ ਬਸ। ਬਾਕੀ ਚਲੋ ਠੀਕ ਆ, ਵਧੀਆ ਚੱਲੀ ਜਾਂਦਾ ਸਭ ਸਾਰੇ ਵੀਰਾਂ ਦਾ। ਇੱਥੇ ਵੀ ਸਵੇਰੇ ਆਪਾਂ ਅਠਾਰਾਂ ਨੱਬੇ ਬੀਜਣੀ ਆ ਸਾਰੀ। ਕੱਲ੍ਹ ਅਠਾਰਾਂ ਨੱਬੇ ਬੀਜੀ ਸੀ ਆਪਾਂ, ਕੱਲ੍ਹ ਬੀਜੇ ਸੀਗੇ ਅਠਾਰਾਂ ਨੱਬੇ ਦੇ ਪੰਜ ਛੇ ਖੇਤ ਬੀਜੇ ਸੀ ਮੈਨੂੰ ਲੱਗਦਾ। ਹਾਂ, ਕੱਲ੍ਹ ਇੰਨੇ ਕੀ ਬੀਜੇ ਆ ਪਿੱਤਰ ਨੇ। ਇਹ ਖੇਤ ਉਹ ਵੀਰ, ਇਹ ਮੋਟਰ ਉਹ ਵੀਰਾਂ ਦੇ ਵੀਰੇ ਹੁਣਾਂ ਦੀ ਆ ਜਿਨ੍ਹਾਂ ਦੀ ਮੈਂ ਤੁਹਾਨੂੰ ਘਲਾੜੀ ਨਹੀਂ ਸੀ ਦਿਖਾਈ ਵੀ ਇੱਥੇ ਚੱਲਦੀ ਆ ਨਹਿਰ ਤੇ ਲਈ। ਇਹ ਮੋਟਰ ਵੀਰੇ ਉਹਨਾਂ ਉਹਨਾਂ ਉਹ ਵੀਰੇ ਹੁਣਾਂ ਦਾ ਖੇਤ ਆ ਇਹ। ਆਪਾਂ ਇਹ ਮਾਮਲੇ ਤੇ ਵਾਹੁੰਦੇ ਆ ਉਹਨਾਂ ਦੀ ਜ਼ਮੀਨ ਵੀਰੇ ਹੁਣਾਂ ਦੀ, ਇਹ ਉਹਨਾਂ ਦੀਆਂ ਮੋਟਰਾਂ ਨੇ। ਇਹਨਾਂ ਉਹ ਵੀਰੇ ਉਹਨਾਂ ਦੇ ਬਾਰਾਂ ਕਿੱਲੇ ਉਰੇ ਆ ਆਪਣੇ ਕੋਲੇ ਤੇ ਦੋ ਕਿੱਲੇ ਉੱਧਰ ਵਾ।